ਹੋ ਜੱਟ ਚੰਗਿਆਂ ਨਾਲ ਐ ਚੰਗਾ ਨਹੀਂ ਤੇ ਪਾਪੀਆਂ ਨਾਲ ਐ ਪਾਪੀ। ਓ ਮਰਦਾ ਵਾਂਗੂ ਜੀ ਕੇ ਜਾਣੀ ਜੋ ਰਹਿ ਗਈ ਜ਼ਿੰਦਗੀ ਬਾਕੀ। ਓ ਜੱਟ ਨੇਰੀ ਬਣ ਕੇ ਆਊਗਾ ਤੇ ਜਾਨ ਨਿਕਲੂ ਹੌਲੀ ਹੌਲੀ ਨੀ। ਓ ਕਿੰਨੀ ਕਰਮਾਂ ਵਾਲੀ ਹੋਣੀ ਐ ਜੋ ਵੱਜਣੀ ਜੱਟ ਦੇ ਗੋਲੀ ਨੀ। ਹੋ ਕਿੰਨੀ ਕਰਮਾਂ ਵਾਲੀ ਹੋਣੀ ਐ ਜੋ ਵੱਜਣੀ ਜੱਟ ਦੇ ਗੋਲੀ ਨੀ।
ਕੀ ਬਾਤ ਹੈ! ਇੰਨੇ ਤੱਤੇ ਗਾਣੇ ਤੁਸੀਂ ਇਹ ਆਪ ਲਿਖੇ ਹੈ ਜਾਂ ਕਿੱਥੋਂ ਚੱਕੇ ਹੈ, ਇਹ ਦੱਸੋ?
ਨਾ ਨਾ ਜੀ, ਆਪ ਹੀ ਲਿਖਿਆ ਜੀ।
ਇੰਨੀ ਛੋਟੀ ਉਮਰ ਦੇ ਵਿੱਚ, ਤੁਸੀਂ ਕਿੰਨੇ ਸਾਲ ਦੇ ਹੋ?
ਮੈਂ ਜੀ ਉੱਨੀ ਸਾਲ ਦਾ ਜੀ।
ਉੱਨੀ ਸਾਲ ਦੀ ਉਮਰ ਹੈ ਤੁਹਾਡੀ ਤੇ ਤੁਸੀਂ ਗਾਣੇ ਵੀ ਲਿਖਣ ਲੱਗ ਗਏ। ਇਹੋ ਜਿਹਾ ਕੀ ਹੋ ਗਿਆ ਤੁਹਾਡੇ ਨਾਲ, ਉਹ ਵੀ ਵੈਲ ਪੁਣੇ ਵਾਲੇ ਹੈ?
ਨਾ ਜੀ, ਕੁਛ ਨਹੀਂ ਹੋਇਆ, ਵੈਸੇ ਹੀ ਦਿਮਾਗ 'ਚ ਆਈ ਗਈ।
ਕਿਹੜੇ ਸਿੰਗਰ ਤੁਹਾਨੂੰ ਜ਼ਿਆਦਾ ਪਸੰਦ ਨੇ, ਕਿਹਨਾਂ ਨੂੰ ਜ਼ਿਆਦਾ ਸੁਣਦੇ ਹੋ?
ਮੈਂ ਜੀ ਮੂਸੇਵਾਲਾ।
ਅੱਛਾ, ਤਾਂ ਹੀ ਗਾਣੇ ਵੀ ਤੱਤੇ ਤੱਤੇ ਲਿਖਦੇ ਹੋ, ਹਨਾ?
ਹਾਂਜੀ, ਮੈਂ ਉਹਨਾਂ ਨੂੰ ਦੇਖ ਕੇ ਹੀ ਮਿਲੀ ਇੰਸਪੀਰੇਸ਼ਨ।
ਅੱਛਾ, ਅੱਛਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ।
ਇਹ ਨੌਜਵਾਨ ਹੈ, ਅ, ਹਰਿਆਣਾ ਦੇ, ਅ, ਤੁਸੀਂ ਉੱਥੋਂ ਦੇ ਸਿਰਸਾ ਦੇ ਰਹਿਣ ਵਾਲੇ ਨੇਗੇ ਔਰ ਦੇਖੋ ਕਿੰਨਾ ਔਖਾ ਹੈ ਆਪਣਾ ਪੇਟ ਵੀ ਭਰਨਾ, ਗੁਜ਼ਾਰਾ ਕਰਨਾ, ਆਪਣੇ ਸੁਪਨੇ ਪੂਰੇ ਕਰਨਾ, ਉਹਦੀ ਵੀ ਦੌੜ 'ਚ ਲੱਗੇ ਹੋਏ ਨੇ ਔਰ ਆਪਣੀ ਪੜ੍ਹਾਈ ਵੀ ਕਰਨਾ, ਤਿੰਨ ਤਿੰਨ ਚੀਜ਼ਾਂ ਇਹ ਹੈਂਡਲ ਕਰਦੇ ਨੇ। ਸੋ ਜ਼ਿੰਦਗੀ ਦੇ ਵਿੱਚ ਕਦੇ ਵੀ ਪਰੇਸ਼ਾਨ ਨਾ ਹੋਇਆ ਕਰੋ, ਹਰ ਇੱਕ ਚੀਜ਼ ਦਾ ਹੱਲ ਹੈਗਾ। ਤਾਂ ਦੌੜ 'ਚ ਨੇ, ਹਜੇ ਸਟਰਗਲ ਕਰ ਰਹੇ ਨੇ, ਤਾਂ ਬਹੁਤ ਜਲਦੀ ਤੁਸੀਂ ਕਾਮਯਾਬ ਵੀ ਹੋਵੋਗੇ। ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ ਤੁਹਾਨੂੰ।